ਸਤਿ ਸ਼੍ਰੀ ਅਕਾਲ ਜੀ। ਅੱਜ ਲੈ ਕੇ ਆਏ ਆਪਾਂ Class No 7 simplification ਦੀ। ਕੱਲ ਆਪਾਂ ਬੋਡਮਾਸ ਰੂਲ ਕੀਤਾ ਸੀਗਾ। ਅੱਜ ਆਪਾਂ unitdigit ਆਪਾਂ ਕੱਢਣੇ ਸਿੱਖ ਲਏ ਸੀਗੇ, ਉਹ ਤੋਂ ਅੱਗੇ ਕਿੱਦਾਂ ਦੇ ਕੁਐਸਚਨਸ ਨੇ ਉਹ ਡਿਸਕਸ ਕਰਦੇ ਹਾਂ ਅੱਜ। ਪਹਿਲਾ ਕੁਐਸਚਨ ਹੈ, unitdigit find ਕਰਨਾ ਹੈ 2 ਰੇਜ਼ ਪਾਵਰ 51 ਦਾ। ਇਹ ਆਪਾਂ ਨੂੰ ਆਉਂਦਾ ਵੀ ਹੈ ਕੱਢਣਾ। ਇਹਦਾ unitdigit ਕਿੰਨਾ ਹੋਊਗਾ? ਇਹਦਾ ਤਰੀਕਾ ਸੀਗਾ, ਜਿੰਨੀ ਪਾਵਰ ਹੈ ਉਹਨੂੰ 4 ਨਾਲ ਡਿਵਾਈਡ ਕਰੋ, ਜਿੰਨਾ ਰਿਮਾਈਂਡਰ ਆ ਗਿਆ। ਜੇ ਤਾਂ ਰਿਮਾਈਂਡਰ 0 ਆ ਗਿਆ ਤਾਂ ਬੇਸ ਦੀ ਪਾਵਰ 4 ਪਾਣਾ, ਜੇ ਰਿਮਾਈਂਡਰ ਆ ਗਿਆ ਕੁਝ ਵੀ ਤਾਂ ਬੇਸ ਦੀ ਪਾਵਰ ਉਹ ਪਾਣਾ। 2 ਦੀ ਪਾਵਰ 3, ਤਿੰਨ ਵਾਰ ਮਲਟੀਪਲਾਈ ਕਰ ਦਿਓ 2 ਨੂੰ, ਆਪਣਾ ਆਨਸਰ ਆ ਗਿਆ 8। Last digit is 8। Next question ਹੈ ਇਹਦਾ। ਹੁਣ ਕੁਐਸਚਨ ਚੇਂਜ ਹੈ, ਹੁਣ last digit ਨਹੀਂ ਪੁੱਛਣਾ ਤੁਹਾਨੂੰ, ਕੋਈ ਨੰਬਰ ਗਿਵਨ ਹੈ, what is remainder when number is divided by 12? ਆ ਕੁਐਸਚਨ ਹੈ। ਕੋਈ ਨੰਬਰ ਹੈ, ਐਡਾ ਵੱਡਾ ਨੰਬਰ ਹੈ, 1421, 1423 ਤੇ 1425 ਦੀ ਮਲਟੀਪਲਾਈ ਕਰਨ ਤੋਂ ਬਾਅਦ, ਠੀਕ ਹੈ, ਰਿਮਾਈਂਡਰ ਕਿੰਨਾ ਆਊਗਾ ਜੇ ਨੰਬਰ ਨੂੰ 12 ਨਾਲ ਡਿਵਾਈਡ ਕਰ ਦਈਏ? ਤਾਂ ਕਰਨਾ ਕੀ ਹੈ, ਸਿੰਪਲੀ ਪਹਿਲਾਂ ਪਹਿਲੀ ਟਰਮ ਨੂੰ 12 ਨਾਲ ਡਿਵਾਈਡ ਕਰਕੇ ਦੇਖ ਲੈਣਾ, ਤਾਂ ਰਿਮਾਈਂਡਰ ਆ ਗਿਆ 5। ਫਸਟ ਟਰਮ ਨੂੰ ਡਿਵਾਈਡ ਕਰਨ ਦਾ ਰਿਮਾਈਂਡਰ 5 ਆ ਰਿਹਾ, ਦੂਸਰੀ ਟਰਮ ਇਸ ਤੋਂ 2 ਫਰਕ ਤੇ ਹੈ ਤੇ ਅਗਲੀ 4 ਫਰਕ ਤੇ ਹੈ। ਇਹਦਾ ਮਤਲਬ ਇਹਦਾ ਰਿਮਾਈਂਡਰ ਆਊਗਾ 2 ਵਧਾ ਦਿਓ 7, ਇਹਦਾ 2 ਹੋਰ ਵਧਾ ਦਿਓ 9। ਇਹ ਰਿਮਾਈਂਡਰ ਆ ਗਿਆ ਇਕੱਲੇ ਇਕੱਲੇ ਦਾ। ਹੁਣ ਕਿਉਂਕਿ ਇਹਨਾਂ ਦੀ ਆਪਸ 'ਚ ਪ੍ਰੋਡਕਟ ਹੈ ਤਾਂ ਆਪਾਂ ਇਹਨਾਂ ਦੀ ਪ੍ਰੋਡਕਟ ਕਰ ਦਾਂਗੇ। ਇਹਨਾਂ ਦੀ ਪ੍ਰੋਡਕਟ ਕਰਕੇ ਆਪਾਂ ਨੰਬਰ ਦੇਖਾਂਗੇ ਕਿੰਨਾ ਆਉਂਦਾ। 35 into 9 multiply ਕਰ ਲਾਂਗੇ ਇਹਨਾਂ ਨੂੰ, 315। ਇਹਨੂੰ ਦੁਬਾਰਾ ਤੋਂ ਆਪਾਂ 12 ਨਾਲ ਡਿਵਾਈਡ ਕਰਨਾ, ਕਿੰਨਾ ਰਿਮਾਈਂਡਰ ਆ ਗਿਆ? 3 ਰਿਮਾਈਂਡਰ ਆ। ਇਸ ਤਰ੍ਹਾਂ ਕੋਈ ਵੀ ਇਦਾਂ ਦਾ ਕੁਐਸਚਨ ਆਉਂਦਾ ਤੁਸੀਂ ਸੋਲਵ ਕਰ ਸਕਦੇ ਹੋ। Next question number 3, what is the remainder When 4 raised power 96 is divided by 6, 0, 2, 3, 4। ਜੇ 4 ਦੀ ਪਾਵਰ 96 ਨੂੰ 6 ਨਾਲ ਭਾਗ ਕੀਤਾ ਜਾਵੇ ਤਾਂ ਬਾਕੀ ਦੱਸੋ। ਇਹ ਕੁਐਸਚਨ ਹੈ। ਠੀਕ ਹੈ ਜੀ। ਹੁਣ 4 ਦੀ ਪਾਵਰ 96 ਨੂੰ 6 ਨਾਲ ਡਿਵਾਈਡ ਨਹੀਂ ਕਰ ਸਕਦੇ ਆਪਾਂ, ਬਹੁਤ ਵੱਡੀ ਰਕਮ ਹੈ। ਸਭ ਤੋਂ ਪਹਿਲਾਂ ਸਿੰਗਲ 4 ਚੱਕਾਂਗੇ। 4 ਨੂੰ 6 ਨਾਲ ਡਿਵਾਈਡ ਕੀਤਾ, ਨਾ ਜਾਂਦੇ ਦੀ 0, ਕਿੰਨਾ ਰਿਮਾਈਂਡਰ ਆ ਰਿਹਾ? 4। ਫਿਰ ਮੈਂ 4 ਦੀ ਪਾਵਰ 2 ਲਿਖਿਆ, ਇਹ ਹੁੰਦਾ 16। 16 ਨੂੰ 6 ਨਾਲ ਡਿਵਾਈਡ ਕਰਕੇ ਦੇਖਿਆ, ਬਾਕੀ ਬਚ ਗਿਆ 4। 4 ਦੀ ਪਾਵਰ 3 ਨੂੰ 6 ਨਾਲ ਡਿਵਾਈਡ ਕੀਤਾ, ਫਿਰ 4। ਮਤਲਬ ਹਰ ਵਾਰ ਰਿਮਾਈਂਡਰ ਕਿੰਨਾ ਆ ਰਿਹਾ? 4। 4 ਦੀ ਪਾਵਰ 1 ਤੇ ਵੀ, 2 ਤੇ ਵੀ, 3 ਤੇ ਵੀ, ਸੋ ਔਨ ਚੱਲਦਾ ਚੱਲਦਾ ਇਹ 4 ਦੀ ਪਾਵਰ 96 ਨੂੰ ਡਿਵਾਈਡ ਕਰਕੇ 6 ਨਾਲ ਕਿੰਨਾ ਰਿਮਾਈਂਡਰ ਆ ਜਾਊਗਾ? 4। ਕਿਉਂਕਿ ਕੋਈ ਚੇਂਜ ਨਹੀਂ ਹੈਗਾ, ਪਹਿਲਾਂ ਵੀ 4 ਆਇਆ, ਬਾਅਦ ਵਿੱਚ 4 ਆ ਗਿਆ, ਅੱਗੇ ਵੀ 4 ਆ ਰਿਹਾ, ਤੇ ਇਸ ਕਰਕੇ ਇਹਦਾ ਆਨਸਰ ਕਿੰਨਾ ਆ ਗਿਆ? 4। ਅਗਲਾ ਕੁਐਸਚਨ ਹੈ, find the unit digit in 11, 12 power 2, 13 power 3, 14 power 4, 15 power 5, 16 power 6। Ki answer ਹੋਊਗਾ? ਦੇਖੋ, 11 ਹੈ, 11 ਦਾ last digit 1 ਆ ਗਿਆ। 12 ਦੀ ਪਾਵਰ 2 ਮੀਨਸ 12 into 12, multiply ਕਰਨ ਦੀ ਲੋੜ ਨਹੀਂ, last digit 4 ਆ ਗਿਆ। 13 ਪਾਵਰ 3 ਮੀਨਸ 13 into 13 into 13। ਪਹਿਲਾਂ ਇਹਨੂੰ ਇਹਦੇ ਨਾਲ ਕੀਤਾ 9 into, ਫਿਰ ਇਹਨੂੰ ਇਹਦੇ ਨਾਲ ਕੀਤਾ 3, 27, 7 ਆ ਗਿਆ। 14 ਦੀ ਪਾਵਰ 4 ਹੈ, ਤਾਂ 14 into 14 into 14 into 14 ਕੀਤਾ, ਇਹਦਾ ਦੋਨਾਂ ਦਾ ਆ ਗਿਆ 6 6, ਦੁਬਾਰਾ ਤੋਂ ਫਿਰ 6, last digit 6 ਆ ਗਿਆ। 15 ਦਾ ਆਪਾਂ ਨੂੰ ਯਾਦ ਹੈ, ਜਿਹਦੇ ਪਿੱਛੇ 5 ਹੁੰਦਾ 5 ਹੁੰਦਾ, ਜਿਹਦੇ ਪਿੱਛੇ 6 ਹੁੰਦਾ ਉਹਦਾ ਵੀ 6 ਹੀ ਹੁੰਦਾ। ਹੁਣ ਇਹਨਾਂ ਨੂੰ ਜੋੜ ਲਓ, ਇਹ ਬਣੂਗਾ 1 4 7 6 5 6। ਅਸੀਂ ਇਹਨਾਂ ਨੂੰ ਐਡ ਕਰਾਂਗੇ, ਇਹ ਨੰਬਰ ਬਣ ਜਾਊਗਾ 29। ਇਹਦਾ last digit ਕਿੰਨਾ ਹੈ? 9। ਇਹ ਤੁਹਾਡਾ ਆਨਸਰ। ਨੈਕਸਟ ਕੁਐਸਚਨ ਹੈ, Question number 5, find unit digit. 55 the power 125, 73 raise power 5810। ਇਹਦਾ ਆਨਸਰ ਕਿੰਨਾ ਹੋਊਗਾ? 55 ਦਾ ਤਾਂ ਆਪਾਂ ਨੂੰ ਪਤਾ ਹੀ ਹੈ, ਜਿਹਦੇ ਪਿੱਛੇ 5 ਆ ਉਹਦਾ ਆਖਰੀ ਅੱਖਰ 5 ਹੋਊਗਾ। 3 ਵਾਲੇ ਨੂੰ ਆਪਾਂ ਕਿਵੇਂ ਸੋਲਵ ਕਰਨਾ, ਇਹਦੀ ਲੋੜ ਨਹੀਂ, ਸਿਰਫ ਲਾਸਟ ਦੋ ਅੱਖਰ ਚੱਕਣੇ ਨੇ। 10 ਨੂੰ ਵਿੱਚ ਰੱਖ ਕੇ 3 ਨਾਲ ਡਿਵਾਈਡ ਕੀਤਾ, ਇੱਕ ਰਿਮਾਈਂਡਰ ਆ ਗਿਆ। 3 ਦੀ ਪਾਵਰ 1 ਤਾਂ ਇਹਦਾ ਲਾਸਟ digit ਕਿੰਨਾ ਆ ਗਿਆ? 3। ਆ ਇਹਦੇ ਨਾਲ ਕੱਟਤਾ, ਆ ਵੀ ਕੱਟਤਾ, ਲੋੜ ਨਹੀਂ ਹੈਗੀ। 2 ਦੀ ਪਾਵਰ 53 ਦਾ ਕੱਢਣਾ, 2 ਦੀ ਪਾਵਰ 1, 2 ਰਿਮਾਈਂਡਰ ਆ ਗਿਆ। ਤਾਂ ਇਕੱਠਾ ਰਿਮਾਈਂਡਰ ਪੁੱਛਿਆ ਹੋਇਆ, ਇਹਨਾਂ ਨੂੰ ਐਡ ਕਰਾਂਗੇ ਆਪਾਂ। ਇਹ ਬਣੂਗਾ 5 ਪਲੱਸ 73 ਰੇਜ਼ ਪਾਵਰ ਦਿਸ 1। ਇੱਥੇ ਗਲਤੀ ਹੋ ਗਈ, ਇੱਥੇ 4 ਨਾਲ ਡਿਵਾਈਡ ਕਰਨਾ ਸੀਗਾ। 10 ਡਿਵਾਈਡਡ ਬਾਈ 4 8, 2 ਰਿਮਾਈਂਡਰ ਆ ਗਿਆ। 3 ਦੀ ਪਾਵਰ 2 is 9, ਇਹਦਾ ਲਾਸਟ digit ਕਿੰਨਾ ਆ ਗਿਆ? 9 ਆ ਗਿਆ। ਤਾਂ ਇਹ ਜੋੜ ਕੇ ਕਿੰਨਾ ਬਣ ਗਿਆ? 5, 9 ਤੇ 2, 9 5 14 16, ਲਾਸਟ digit ਕਿੰਨਾ ਆ ਗਿਆ ਜੀ? 6। ਨੈਕਸਟ ਕੁਐਸਚਨ ਨੰਬਰ 6 ਹੈ। unitdigit ਕਿਵੇਂ ਕੱਢਣਾ ਹੈ ਆਪਾਂ ਕਰਾ ਚੁੱਕੇ ਪਹਿਲਾਂ, ਤੁਸੀਂ ਆਪਣਾ ਦੇਖ ਸਕਦੇ ਹੋ ਪੁਰਾਣੀ ਕਲਾਸ ਚੋਂ। ਫਾਈਂਡ, ਆ ਬਹੁਤ ਵਧੀਆ ਕੁਐਸਚਨ ਹੈ, number of zeros in the product. ਕਿਹਦੀ ਪ੍ਰੋਡਕਟ ਕਰਨੀ ਹੈ? 5, 10, 25, 40, 50, 55, 65, 125 ਤੇ 80। ਇਹਨਾਂ ਦੀ ਪ੍ਰੋਡਕਟ ਕਰਕੇ ਆਨਸਰ ਦੇ ਵਿੱਚ ਦੱਸਣਾ ਕਿੰਨੀਆਂ ਜ਼ੀਰੋ ਆਉਂਦੀਆਂ ਨੇ। ਹੁਣ ਐਡੀ ਬੜੀ ਪ੍ਰੋਡਕਟ ਕਰਨੀ ਬੜੀ ਔਖੀ ਹੈ। ਤਰੀਕਾ ਕੀ ਹੈ? ਜਿਵੇਂ 5 ਲਿਖਿਆ ਹੋਇਆ, 5 ਨੂੰ ਪੰਜੇ ਲਿਖ ਸਕਦੇ ਹਾਂ ਬਸ। 10 ਕਿਵੇਂ ਟੁੱਟੂਗਾ? 2 ਗੁਣਾ 5। 25 ਕਿਵੇਂ ਟੁੱਟੂਗਾ? 5 ਗੁਣਾ 5। 40 2 2 2 5। 50 ਨੂੰ ਤੋੜਾਂਗੇ ਆਪਾਂ 2 5 5। 55 ਟੁੱਟੂਗਾ ਆਪਣਾ 11 ਗੁਣਾ 5। 65 ਟੁੱਟੂਗਾ 13 ਗੁਣਾ 5। 125 ਆਪਾਂ ਕਰਾਂਗੇ 5 ਇੰਟੂ 5 ਇੰਟੂ 5 ਤੇ 80 ਨੂੰ ਲਿਖਾਂਗੇ ਆਪਾਂ 2 ਇੰਟੂ ਫਿਰ 2 ਫਿਰ 2।
ਇੰਟੂ 5। ਹੁਣ ਇਹਨੂੰ ਕਰਨ ਦਾ ਤਰੀਕਾ ਕੀ ਹੈ? ਤੁਸੀਂ ਇਹਦੇ ਵਿੱਚੋਂ 2 ਕਾਊਂਟ ਕਰ ਲਓ ਕਿੰਨੀ ਵਾਰ ਹੈ। 2 2 ਹੈਗਾ ਇਹਦੇ ਚ 9 ਵਾਰ, 2 ਇਹਦੇ ਚ ਹੈਗਾ 9 ਵਾਰ, 9 ਟਾਈਮਸ ਇਹਦੇ ਵਿੱਚ 2 ਹੈ। ਤੇ 5 ਕਿੰਨੀ ਵਾਰ ਹੈ? 1 2 3 4 5 6 7 8 9 10 11 12 13, 5 ਹੈਗਾ 13 ਵਾਰ। ਹੁਣ ਇੱਕ ਗੱਲ ਦੇਖੋ, 0 ਜਿਹੜੀ ਬਣਾਉਂਦੀ ਆ ਉਹ ਇੱਕ 2 ਤੇ ਇੱਕ 5 ਮਿਲ ਕੇ 0 ਬਣਾਉਂਦੇ ਹੁੰਦੇ ਨੇ। ਇਹਦਾ ਮਤਲਬ ਜਿੰਨੀ ਘੱਟ ਤੋਂ ਘੱਟ 2 ਕਿੰਨਾ ਹੈ? 9 ਵਾਰ, ਤਾਂ 2 ਦੀ 5 ਨਾਲ ਗੁਣਾ ਕਰਕੇ ਘੱਟ ਤੋਂ ਘੱਟ 9 ਜ਼ੀਰੋ ਆਉਣਗੀਆਂ, 9 ਜ਼ੀਰੋਜ਼ ਆਉਣਗੀਆਂ। It means ਇਹਦੇ ਆਨਸਰ ਕੀ ਹੈ ਇਹਦਾ? 9 ਜ਼ੀਰੋ। ਕੁਐਸਚਨ ਨੰਬਰ 8, ਇਹ ਬੜਾ ਵਧੀਆ, ਰਿਮਾਈਂਡਰ ਦੱਸਣਾ। ਅਗਰ 18 ਦੀ ਪਾਵਰ 18 ਦੀ ਪਾਵਰ 36 ਨੂੰ ਡਿਵਾਈਡ ਕਰੀਏ 7 ਨਾਲ, ਇਹਨੂੰ ਕਿਸ ਤਰ੍ਹਾਂ ਕਰਾਂਗੇ? ਸਭ ਤੋਂ ਪਹਿਲਾਂ 18 ਨੂੰ ਡਿਵਾਈਡ ਕਰਕੇ ਦੇਖਾਂਗੇ ਆਪਾਂ 7 ਨਾਲ। 18 ਨੂੰ ਵਿੱਚ ਰੱਖ ਕੇ 7 ਨਾਲ ਡਿਵਾਈਡ ਕੀਤਾ, ਕਿੰਨਾ ਰਿਮਾਈਂਡਰ ਆ ਗਿਆ? 4। ਫਿਰ ਆ ਗਿਆ 18 ਦੀ ਪਾਵਰ 2, 18 ਦੀ ਪਾਵਰ 2 ਹੁੰਦਾ 324, ਇਹਨੂੰ 7 ਨਾਲ ਡਿਵਾਈਡ ਕੀਤਾ, 2 ਰਿਮਾਈਂਡਰ ਆ ਗਿਆ। 18 ਦੀ ਪਾਵਰ 3 ਨੂੰ 7 ਨਾਲ ਡਿਵਾਈਡ ਕੀਤਾ, 324 ਇੰਟੂ 18 ਬਟਾ 7, ਇਹਦਾ ਰਿਮਾਈਂਡਰ ਤਾਂ ਆਪਾਂ ਨੂੰ ਪਤਾ ਲੱਗ ਗਿਆ 2 ਆ। 18 ਦੂਣਾ 36, 36 ਨੂੰ 7 ਨਾਲ ਡਿਵਾਈਡ ਕਰਿਆ, 7 5 35, ਇੱਕ ਰਿਮਾਈਂਡਰ ਆ ਗਿਆ। ਇਹਦਾ ਮਤਲਬ ਇਹ ਆ ਵੀ ਕਿੰਨਵੇਂ ਸਟੈਪ ਤੇ ਜਾ ਕੇ ਇੱਕ ਆਇਆ? ਪਹਿਲਾ, ਦੂਜਾ, ਤੀਜਾ, ਤੀਜੀ ਪਾਵਰ ਇਹਦੀ 1 ਆ, ਤਾਂ ਆਪਾਂ ਇਹਨੂੰ ਜਿਹੜੀ ਪਾਵਰ ਹੈ ਇਹਦੀ ਉੱਪਰ ਪਈ ਆ 18, ਇਹਨੂੰ ਤੋੜ ਦਾਂਗੇ 3। ਆ ਜਿਹੜੀ ਪਾਵਰ ਪਈ ਆ 18, ਇਹਨੂੰ ਤੋੜਾਂਗੇ 3 ਤੇ ਬਾਕੀ 6, ਤੇ ਉੱਪਰ ਪਾਵਰ ਕਿੰਨੀ ਹੈ? 36, ਇਹਨੂੰ ਡਿਵਾਈਡ ਕਰਨਾ 7 ਨਾਲ। ਇਹਨੂੰ ਮੈਂ ਕਿਉਂ ਕੀਤਾ? ਕਿਉਂਕਿ 18 ਦੀ ਪਾਵਰ 3 ਨੂੰ ਜੇ 7 ਨਾਲ ਡਿਵਾਈਡ ਕਰਦੇ ਹੋ ਰਿਮਾਈਂਡਰ ਆਂਦਾ 1। ਉਸ ਤੋਂ ਬਾਅਦ ਉਹਦੀ ਜਿੰਨੀ ਮਰਜ਼ੀ ਪਾਵਰ ਪਾਈ ਜਾਓ, ਜਿਹਦੇ ਨਾਲ ਮਰਜ਼ੀ ਡਿਵਾਈਡ ਕਰੀ ਜਾਓ, ਆਨਸਰ 1 ਹੀ ਆਊਗਾ। ਲਾਸਟ ਕੁਐਸਚਨ ਹੈ ਕੁਐਸਚਨ ਨੰਬਰ 9, ਇਹ ਬਹੁਤ ਵਧੀਆ ਕੁਐਸਚਨ ਹੈ। Find total number of factors. ਇਹਦੇ ਟੋਟਲ ਨੰਬਰ ਆਫ factors ਦੱਸਣੇ ਨੇ। 8 8 8, 32 128। ਫੈਕਟਰ ਦਾ ਮਤਲਬ ਸਿੰਪਲੀ ਜੇ ਇਦਾਂ ਗੱਲ ਕਰੀਏ, 64 ਹੈ, ਇਹਨੂੰ 2 ਨਾਲ ਡਿਵਾਈਡ ਕਰੀਏ, 32 2 ਨਾਲ ਡਿਵਾਈਡ ਕਰੀਏ, ਅੱਗੇ 16 2 ਨਾਲ ਡਿਵਾਈਡ ਕਰੀਏ, ਇਦਾਂ ਕਰਦੇ ਕਰਦੇ ਇਹਦੇ ਕਿੰਨੇ ਫੈਕਟਰ ਬਣਨਗੇ 64 ਦੇ? 61 2, 32 2, ਇਦਾਂ। ਤਾਂ ਇਹ ਬਹੁਤ ਵੱਡੀ ਰਕਮ ਹੈ, ਇਹਦੇ ਕਿੰਨੇ ਫੈਕਟਰ ਬਣਨਗੇ, ਇਹ ਕਿੱਦਾਂ ਕਰਾਂਗੇ ਆਪਾਂ? ਸਭ ਤੋਂ ਪਹਿਲੀ ਗੱਲ ਹੈ, 8 ਕਾਮਨ ਆਉਂਦਾ ਇਹਦੇ ਵਿੱਚੋਂ, ਆ ਗਿਆ। ਇਸ ਤੋਂ ਬਾਅਦ ਜਿਹੜਾ 8 ਹੈ, ਇਹ ਤਾਂ ਬਣ ਗਿਆ 2 ਦੀ ਪਾਵਰ 3। ਇਹਦੇ ਮੈਂ ਫੈਕਟਰ ਬਣਾਉਂਗਾ ਇੱਧਰ। ਇਹਨੂੰ ਸਭ ਤੋਂ ਪਹਿਲਾਂ 3 ਤੇ ਕੱਟਿਆ, ਫਿਰ 7 ਤੇ ਕੱਟਿਆ, ਫਿਰ 11 ਤੇ ਕੱਟ ਲਿਆ, ਫਿਰ 13 ਤੇ ਕੱਟਿਆ ਤੇ ਲਾਸਟ 37 ਤੇ ਕੱਟਤਾ। ਇਹ ਆਪਣੇ ਕੋਲ ਬਣ ਗਿਆ। ਦੇਖੋ, ਆਹ 8 ਬਣਿਆ ਹੋਇਆ ਸੀ 2 ਦੀ ਪਾਵਰ 3, ਫਿਰ ਆ ਗਿਆ 3 ਅੱਗੇ, ਉਹਦੀ ਪਾਵਰ 1 ਹੈ, ਫਿਰ 7 ਉਹਦੀ ਪਾਵਰ 1 ਹੈ, 11 ਦੀ 1 ਹੈ, 13 ਦੀ ਪਾਵਰ 1 ਹੈ, 37 ਦੀ ਪਾਵਰ 1 ਹੈ। ਤਾਂ ਨੰਬਰ ਆਫ factors ਕੱਢਣ ਦਾ ਫਾਰਮੂਲਾ ਕੀ ਹੈ? ਨੰਬਰ ਆਫ factors ਕੀ ਹੁੰਦੇ ਨੇ? ਜਿੰਨੀ ਪਾਵਰ ਆ, ਉਹ 'ਚ ਇੱਕ ਐਡ ਕਰ ਦਿਓ, 3 1 ਇਨਟੂ 1 1, ਫਿਰ 1 1। ਕਿੰਨੀ ਵਾਰ ਹੈ? 1, 2, 3, 4, 5 ਵਾਰ। ਇਹ ਬਣ ਜਾਊਗਾ 4 2 2 2, 5 ਵਾਰ। ਬਸ ਇਹਨਾਂ ਦੀ ਮਲਟੀਪਲਾਈ ਕਰ ਲਾਂਗੇ। ਇਹ ਬਣ ਗਿਆ 4 ਦੂਣੀ 8 ਦੂਣੀ 16 ਦੂਣਾ 32 ਦੂਣਾ 64 ਦੂਣਾ 128। ਤਾਂ ਇਹਦੇ ਕਿੰਨੇ ਫੈਕਟਰ ਬਣਨਗੇ? ਨੰਬਰ ਆਫ ਫੈਕਟਰ ਇਹਦੇ ਬਣਨਗੇ 128। ਠੀਕ ਹੈ ਜੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।